ਕੱਢਦੇ ਪੱਤਾ ਹੁਣ ਇਹਨਾਂ 'ਚ ਕੀ ਭੱਬੂ ਕੱਢਣਾ।
ਤੁਹਾਨੂੰ ਪਤਾ ਨਹੀਂ ਲੱਗਦਾ ਕਰਫਿਊ ਲੱਗਾ ਪਿਆ, ਇਕੱਠੇ ਹੋ ਕੇ ਬੈਠੇ ਆ।
ਉਹ ਜਾ ਤੂੰ ਸਾਨੂੰ ਮੱਤਾਂ ਦਿੰਨਾ।
ਮੈਂ ਕਰਦਾ ਇਹਨਾਂ ਬੁੱਢੜਾਂ ਨੂੰ ਲੋਟ।
ਹੈਲੋ।
ਹੈਲੋ, ਮੋਗਾ ਪੁਲਿਸ?
ਹਾਂਜੀ, ਮੋਗਾ ਪੁਲਿਸ ਤੋਂ ਬੋਲਦੇ ਹਾਂ।
ਜਲਦੀ ਇੱਥੇ ਆ ਜਾਓ।
ਠੀਕ ਹੈ, ਅਸੀਂ ਪਹੁੰਚ ਰਹੇ ਹਾਂ ਬੇਟਾ ਜੀ।
ਓਏ ਆ ਹੂਟਰ ਜਿਹਾ ਨਹੀਂ ਵੱਜਦਾ। ਉਹ ਭੱਜ ਲਾ ਮੋਟਿਆ, ਓਏ ਆ ਗਈ ਪੁਲਿਸ, ਉਹ ਭੱਜ ਲੋ।
ਉਹ ਖੜ ਜਾਓ, ਖੜ ਜਾਓ।
ਹੁਣ ਕਾਹਤੋਂ ਭੱਜਦਾ ਏ ਮੋਟਿਆ ਜਿਹਾ?
ਜਵਾਨ, ਇਹਨਾਂ ਨੂੰ ਮਾਸਕ ਤੇ ਸੈਨੀਟਾਈਜ਼ਰ ਦਿਓ। ਪੁਲਿਸ ਤੋਂ ਨਾ ਡਰੋ, ਮਹਾਮਾਰੀ ਤੋਂ ਡਰੋ। ਹੱਥ ਮੂੰਹ ਧੋਂਦੇ ਰਹੋ, ਮਾਸਕ ਪਾ ਕੇ ਰੱਖੋ ਤੇ ਇੱਕ ਦੂਜੇ ਤੋਂ ਦੂਰੀ ਬਣਾ ਕੇ ਰੱਖੋ। ਆਪੋ ਆਪਣੇ ਘਰਾਂ 'ਚ ਬੈਠਣਾ ਸਿੱਖੋ।
ਸੌਰੀ ਸਰ, ਅੱਗੇ ਤੋਂ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਾਂਗੇ।
ਪੁਲਿਸ ਸਾਡੇ ਫਰੈਂਡ ਹੈ, ਪੁਲਿਸ ਸਾਡਾ ਮਾਣ ਹੈ। ਜੈ ਹਿੰਦ।
ਉਹ ਡਾਕਟਰ ਯਾਰ, ਦੇਖ ਜਵਾਕ ਨੂੰ ਯਾਰ, ਬੁਖਾਰ ਹੀ ਬਹੁਤ ਚੜ ਗਿਆ।
ਬੁਖਾਰ ਤਾਂ ਵਾਹਵਾ, ਕੋਈ ਨਹੀਂ, ਪਾਓ ਲੰਮਾ, ਕਰਦੇ ਹੱਲ। ਉਹ ਦੇਖੋ ਮੇਰੇ ਤਾਂ ਚਿੜੀ, ਉਹ ਦੇਖੋ।
ਸਾਰਾ ਪਤਾ, ਤੂੰ ਟੀਕਾ ਲਾਉਣ ਨੂੰ ਫਿਰਦਾ ਗੰਜਾ ਜਿਹਾ। ਯਾਰ ਮੈਨੂੰ ਤਾਂ ਕੁਛ ਯਾਦ ਹੀ ਨਹੀਂਗਾ, ਤੇਰੇ ਕੱਟ ਨਾ ਪੈ ਜੇ। ਕੋਈ ਨਾ, ਵੇਖੀ ਜਾਊ।
ਉਹ ਹਾਂ ਵੀ ਨੂਰ ਪੁੱਤ, ਖੜਾ ਹੋ।
ਹਾਂਜੀ ਸਰ ਜੀ।
ਉਹ ਨੂਰ, ਜਿਹੜਾ ਮੈਂ ਕੱਲ ਤੈਨੂੰ my father ਦਾ ਲੇਖ ਦੱਸਿਆ ਸੀ, ਉਹ ਸੁਣਾ ਚੱਲ ਮੈਨੂੰ।
ਉਹ ਤਾਂ ਮੈਨੂੰ ਯਾਦ ਨਹੀਂ। ਉਹ ਚੱਲ ਕੋਈ ਨਹੀਂ, my friend ਦਾ ਸੁਣਾ ਦੇ। ਬਸ ਫਰੈਂਡ ਦੀ ਥਾਂ ਤੇ ਫਾਦਰ ਲਾਈ ਚੱਲੀ।
ਉਹ ਹੁਣ ਉਧਰ ਹੀ ਬਿਟਰ ਬਿਟਰ ਝਾਕੀ ਨਾ ਕਿ ਸੁਣਾਏਗਾ ਵੀ?
I have many father, but Ram is my best father.
ਉਹ ਨੂਰ, ਕਿੱਧਰ ਚੱਲਿਆ?
ਮੋਟੇ ਜਿਹੇ ਘਰੇ ਵੀਡੀਓ ਬਣਾਉਣ ਚੱਲਿਆ।
ਵੀਡੀਓ ਬਣਾਉਣ ਚੱਲਿਆ? ਉਹਨਾਂ ਘਰੇ ਚੱਲਿਆ ਤੇ ਉਹਨੂੰ ਹੋਰ ਕੀ ਕਹਿਣਾ ਹੁਣ?
ਚੱਲ ਜਾਣਾ ਸਾਲਿਆ।
ਆ ਜਾ ਫਿਰ।
ਕਹਿੰਦਾ ਨੂਰ ਇੱਕ ਨਿੱਕੀ ਜਿਹੀ ਪਰੀ ਆ, ਗੱਲ ਕਰਦੀ ਜੋ ਸੱਚੀ ਅਤੇ ਖਰੀ ਆ। ਆ ਸੰਦੀਪ ਟੂਰ ਨੂੰ ਉਹ ਮੋਟਿਆ ਜਿਹਾ ਕਹਿੰਦੀ ਆ, ਆ ਜਦੋਂ ਬੋਲਦੀ ਆ ਛੋਟੇ ਛੋਟੇ ਬੁੱਲਾਂ ਚੋਂ ਜਾਨ ਕੱਢ ਲੈਂਦੀ ਆ। ਕਹਿੰਦਾ ਚਾਰ ਦਿਨਾਂ ਵਿੱਚ ਨੂਰ ਨੇ ਗਾਹ ਪਾ ਕੇ ਰੱਖਤਾ, ਆ ਟਿਕਟੌਕ ਨੂੰ ਪਿਆਰੀ ਜੀ ਕੁੜੀ ਨੇ ਹਿਲਾ ਕੇ ਰੱਖਤਾ, ਆ ਟਿਕਟੌਕ ਨੂੰ ਪਿਆਰੀ ਜੀ ਸਾਡੀ ਪਰੀ ਨੇ ਹਿਲਾ ਕੇ ਰੱਖਤਾ।